63 ਸਾਲਾਂ ਉਮਰ ਵਿੱਚ ਜਿੱਥੇ ਬੰਦਾ ਨਹੀਂ ਇੰਨਾ ਕਮਾ ਕੇ ਖਾ ਸਕਦਾ, ਪਰ ਫਿਰ ਵੀ ਬਾਬਾ ਜੀ ਦੀ ਹਿੰਮਤ ਆ ਜਿਹੜਾ ਕਿ ਸਵੇਰੇ ਆਉਂਦੇ ਨੇ ਘਰੋਂ ਅਤੇ ਇੱਥੇ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਇੱਥੇ ਬੈਠੇ ਨੇ ਫੁੱਟਪਾਥ ਤੇ, ਤੁਸੀਂ ਦੇਖ ਸਕਦੇ ਹੋ।
ਜਿੰਨੇ ਜਿੰਨੇ ਰਵਾਂਗਾ ਨਾ, ਕੰਮ ਕਰਨਾ ਪੈਣਾ ਮੈਨੂੰ। ਪੈਸੇ ਦੇਵਾਂਗਾ, ਰੋਟੀ ਮਿਲਣੀ ਹੈ।
ਘਰੋਂ ਵੀ ਨਹੀਂ ਕੋਈ ਰੋਟੀ ਪਾਣੀ ਪੁੱਛਦਾ ਹੈਗਾ, ਮਾਂ ਇਹਦੀ ਆਪਣੀ ਮਤਈ ਆ। ਸਮਾਨ ਲੈ ਜਾਂਦੇ ਕੋਈ ਥੋੜਾ ਬਹੁਤਾ ਆਪਣਾ, ਬਾਕੀ ਵੀ ਇਹ ਕੋਈ ਸੇਵਾ ਪਾਣੀ ਪੁੰਨ ਦਰਸਨਾ ਵੀ ਕੋਈ ਦੇ ਜਾਂਦਾ, ਕੋਈ ਮਦਦ ਕਰ ਜਾਂਦਾ, ਕੋਈ 100 ਦੀ, ਕੋਈ 50 ਦੀ ਮਦਦ ਕਰ ਦਿੰਦਾ।
ਸਰਦਾਰ ਰਣਜੀਤ ਸਿੰਘ ਬਾਪੂ ਜਿਹੜੇ ਕਿ ਉਮਰ ਇਹਨਾਂ ਦੀ 63 ਸਾਲ ਹੋ ਚੁੱਕੀ ਆ, ਪਰ ਅੱਜ ਵੀ ਕੰਮ ਕਰਨ ਵਾਸਤੇ ਮਜਬੂਰ ਨੇ। ਘਰ ਵਿੱਚ ਰੋਜੀ ਰੋਟੀ ਕਮਾਉਣ ਵਾਲਾ ਕੋਈ ਨਹੀਂ ਆ, ਬਾਪੂ ਜੀ ਖੁਦ ਹੀ ਕੰਮ ਕਰਨਾ ਪੈਂਦਾ ਆ। ਖੁਦ ਹੀ ਮਜਬੂਰੀ ਵਿੱਚ ਇਹਨਾਂ ਨੂੰ ਜਿਹੜਾ ਕਿ ਪਰਿਵਾਰ ਲਈ ਰੋਜੀ ਰੋਟੀ ਕਮਾਉਣੀ ਆ, ਖੁਦ ਹੀ ਜਾ ਕੇ ਬਣਾਉਂਦੇ ਨੇ ਤੇ ਖੁਦ ਹੀ ਲੈ ਕੇ ਜਾਂਦੇ ਨੇ।
ਮਤਰੇਈ ਮਾਂ ਨੇ ਮੇਰਾ ਘਰ ਨਹੀਂ ਵਸਣ ਦਿੱਤਾ, ਬੇਵਸ ਚਾਹੀਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਕੈਂਟ ਦੀਆਂ, ਜਿੱਥੇ ਕਿ 63 ਸਾਲਾ ਬਾਪੂ ਰਣਜੀਤ ਸਿੰਘ, ਜਿਨ੍ਹਾਂ ਦੇ ਹਾਲਾਤ ਚੰਗੇ ਸਿਹਤ ਠੀਕ ਨਾ ਹੋਣ ਕਰਕੇ ਫਿਰ ਵੀ ਮਿਹਨਤ ਕਰਕੇ ਕਮਾ ਕੇ ਖਾ ਰਹੇ ਨੇ। ਤੁਸੀਂ ਇੱਕ ਤਸਵੀਰਾਂ ਵਿੱਚ ਵੇਖ ਲਿਓ, ਬਾਬਾ ਜੀ ਨੇ ਛੋਟਾ ਜਿਹਾ ਫੁੱਟਪਾਥ ਉੱਤੇ ਇੱਕ ਛੋਟੀ ਜਿਹੀ ਦੁਕਾਨ ਲਾਈ ਹੈ, ਜਿਸ ਵਿੱਚ ਪਲਾਸਟਿਕ ਦੇ ਸਮਾਨ, ਪੈਨ, ਜੰਤਰੀਆਂ ਅਤੇ ਭਾਰ ਤੋਲਣ ਵਾਲੀ ਮਸ਼ੀਨ ਰੱਖੀ ਹੋਈ ਆ। ਤੁਸੀਂ ਦੇਖ ਸਕਦੇ ਹੋ ਬਾਪੂ ਜੀ ਦੀ ਉਮਰ ਜਿਹੜੀ ਕਿ ਬਾਪੂ ਜੀ ਕਾਫੀ ਬਜ਼ੁਰਗ ਹੋ ਚੱਲੇ ਨੇ। ਠੰਡ ਇੰਨੀ ਹੋਣ ਦੇ ਬਾਵਜੂਦ ਵੀ ਮੈਂ ਕਹਿੰਦਾ ਬਾਬਾ ਜੀ ਦੀ ਹਿੰਮਤ ਹੈ, ਸ਼ਾਬਾਸ਼ ਆ, ਜਿਹੜੇ ਮਿਹਨਤ ਕਰਕੇ ਖਾ ਰਹੇ ਨੇ। ਤੁਸੀਂ ਦੇਖ ਸਕਦੇ ਹੋ 63 ਸਾਲਾਂ ਉਮਰ ਵਿੱਚ ਜਿੱਥੇ ਬੰਦਾ ਨਹੀਂ ਇੰਨਾ ਕਮਾ ਕੇ ਖਾ ਸਕਦਾ, ਪਰ ਫਿਰ ਵੀ ਬਾਬਾ ਜੀ ਦੀ ਹਿੰਮਤ ਆ ਜਿਹੜਾ ਕਿ ਸਵੇਰੇ ਆਉਂਦੇ ਨੇ ਘਰੋਂ ਅਤੇ ਇੱਥੇ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਇੱਥੇ ਬੈਠੇ ਨੇ ਫੁੱਟਪਾਥ ਤੇ, ਤੁਸੀਂ ਦੇਖ ਸਕਦੇ ਹੋ। ਪਰ ਫਿਰ ਵੀ ਬਾਪੂ ਜਿਹੜੇ ਰਣਜੀਤ ਸਿੰਘ ਨੇ ਇੰਨੀ ਸਿਹਤ ਚੰਗੀ ਹੋਣ ਨਾ ਕਰਕੇ ਵੀ ਜਿਹੜਾ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਨੇ। ਗੱਲਬਾਤ ਵੀ ਕਰਾਂਗੇ ਬਾਬਾ ਜੀ ਦੇ ਨਾਲ। ਬਾਪੂ ਜੀ, ਮੈਨੂੰ ਦੱਸੋ ਵੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ?
ਇਹ ਕੰਮ ਕਰਦਿਆਂ ਕਾਫੀ ਚਿਰ ਹੋ ਗਿਆ।
ਕਾਫੀ ਚਿਰ ਹੋ ਗਿਆ।
ਹਾਂਜੀ, ਇੱਥੇ ਢੋ ਲੱਗ ਜਾਂਦੀ ਹੈ, ਢੋ ਲੱਗ ਜਾਂਦੀ ਹੈ ਨਾ।
ਇਸ ਤੋਂ ਬਾਪੂ ਜੀ, ਪਰਿਵਾਰ 'ਚ ਗੱਲ ਕਰੀਏ, ਪਰਿਵਾਰ 'ਚ ਕੌਣ ਕੌਣ ਹੈ, ਕਿੰਨੇ ਜੀ ਹੈ ਪਰਿਵਾਰ?
ਅਸੀਂ ਘਰ 10 ਮੈਂਬਰ ਹਾਂ।
ਹੈਂ?
ਘਰ 'ਚ 10 ਮੈਂਬਰ ਹਾਂ।
10 ਮੈਂਬਰ ਜੀ?
ਹਾਂ, ਦੋ ਭਰਾ।
ਦੋ ਭਰਾ।
ਇਹ ਤਿੰਨ ਬੱਚੇ। ਹਾਂ। ਮਾਂ ਬੱਚੇ 3.75 ਮਹੀਨੇ ਮਾਂ ਮਰ ਗਈ। ਹਾਂ। ਜਨਮ ਦੇ ਨਾਲ।
ਮੈਨੂੰ ਦੱਸੋ ਵੀ ਤੁਹਾਡੇ ਗੱਲ ਕਰੀਏ, ਤੁਹਾਡੇ ਪਰਿਵਾਰ ਵਿੱਚ ਕੌਣ ਆ? ਤੁਹਾਡੀ ਧਰਮ ਪਤਨੀ, ਤੁਹਾਡੇ ਬੱਚੇ ਹੈਗੇ ਆ?
ਮਤਰੇਈ ਮਾਂ ਨੇ ਮੇਰਾ ਘਰ ਨਹੀਂ ਵਸਣ ਦਿੱਤਾ। ਅੱਛਾ। ਬੇਵਸ ਚਾਹੀਏ। ਹਾਂ।
ਮੁੱਤਰੀ ਮਾਂ ਦੀ ਉਮਰ 78 ਸਾਲ ਦੀ ਆ, 70 ਤੇ 8, ਤੇ ਰੋਟੀ ਉਹਦੇ ਹੱਥ 'ਚ, ਪੈਸੇ ਦੇਵਾਂਗਾ, ਰੋਟੀ ਮਿਲਣੀ ਆ। ਮੈਂ ਆਪ ਪਹਿਲੇ ਮੈਂ ਇੱਕ ਦਿਨ 'ਚ ਪੰਜ ਪੰਜ ਜਗ੍ਹਾ ਕੰਮ ਕੀਤਾ। ਸੂਟਾ ਰੋਡ ਨਹੀਂ, ਕੋਲ ਘਰ ਰਸਤਾ ਜਾਂਦਾ, ਸਿਤਾਰਿਆਂ ਦਾ ਘਰ ਹੋਣਾ।
ਤੇ ਮੈਨੂੰ ਦੱਸੋ ਵੀ ਹੁਣ ਤੁਹਾਨੂੰ ਇੰਨੀ ਠੰਡ ਵਿੱਚ ਬੈਠੇ ਹੋ, ਤੁਹਾਡਾ ਨੀ ਜੀ ਕਰਦਾ ਘਰੇ ਬਹਿ ਕੇ ਆਰਾਮ ਕਰਨ ਨੂੰ? ਕੀ ਮਜਬੂਰੀ ਕੀ ਹੈ ਤੁਹਾਡੀ ਜਿਹੜੀ ਠੰਡ 'ਚ ਬੈਠੇ ਹੋ?
ਰੋਟੀ ਨਹੀਂ ਦਿੰਦੇ, ਵੇਖ ਨਹੀਂ ਸਿਖਾਉਂਦੇ। ਐਤਵਾਰ ਆਇਆ ਤੇ ਇਹਨੂੰ ਰਕਸ਼ੇ ਵਾਲਾ ਆਇਆ ਨਹੀਂ, ਉਹ ਰਕਸ਼ੇ ਤੇ ਗਿਆ ਤੇ ਖੱਬੀ ਲੱਤ ਨਹੀਂ ਚੱਲਦੀ।
ਤੇ ਤੁਹਾਡੀ ਲੱਤਾਂ ਨੂੰ ਹੋਇਆ ਕੀ ਹੈ? ਕੀ ਲੱਤਾਂ ਨੂੰ ਹੋਇਆ ਕੀ ਹੈ ਤੁਹਾਨੂੰ?
ਕਮਜ਼ੋਰੀ ਕੋਈ ਸਾਥ ਜਿੱਥੇ ਗਏ ਡਾਕਟਰ ਉਹ ਕਹਿੰਦੇ ਕੋਈ ਆਪਣਾ ਨਾਂ ਲਿਆਓ ਤਾਂ ਲੱਗ ਗੱਲ ਨੂੰ ਕੋਈ ਗੱਲ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਬਾਪੂ ਜੀ ਦੇ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਆ। ਇੰਨੀ ਠੰਡ ਹੋਣ ਦੇ ਬਾਵਜੂਦ ਵੀ ਜਿਹੜੇ ਬਾਪੂ ਰਣਜੀਤ ਸਿੰਘ ਘਰਾਂ ਦੀਆਂ ਮਜਬੂਰੀਆਂ ਕਰਕੇ ਜਿਹੜਾ ਕਿ ਇੱਥੇ ਕੰਮਕਾਰ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਪਤਾ ਨਹੀਂ ਕਈ ਵਾਰੀ ਗਾਹਕ ਕੋਈ ਆਉਂਦਾ ਕਿ ਨਹੀਂ ਆਉਂਦਾ, ਪਰ ਫਿਰ ਵੀ ਬਾਪੂ ਜੀ ਆਪਣੇ ਰੂਟੀਨ ਦੇ ਨਾਲ ਸਵੇਰੇ ਇੱਥੇ ਆ ਕੇ ਬਹਿ ਜਾਂਦੇ ਨੇ ਅਤੇ ਸ਼ਾਮ ਤੱਕ ਜਿਹੜਾ ਕਿ ਇੱਥੇ ਕੰਮ ਕਰਦੇ ਨੇ। ਤੁਸੀਂ ਦੇਖ ਸਕਦੇ ਹੋ। ਤੇ ਬਾਪੂ ਜੀ, ਰੋਣਾ ਨਹੀਂ, ਅੱਖਾਂ 'ਚ ਕਿਉਂ ਰੋਂਦੇ ਹੋ? ਕੀ ਗੱਲ ਹੋਈ ਆ?
ਜਿੰਨੇ ਜਿੰਦੇ ਰਵਾਂਗਾ ਨਾ, ਕੰਮ ਕਰਨਾ ਪੈਣਾ ਮੈਨੂੰ।
ਹਾਂ, ਕੰਮ ਕਰਨਾ ਪੈਣਾ।
ਰੋਟੀ ਨਾ ਰੋਟੀ ਕੋਈ ਖਰਚਾ ਨਹੀਂ ਦਿੰਦਾ। ਮੁੱਤਰੀ ਮਾਂ ਦਾ ਛੋਟਾ ਡਾਂਸਰ ਆ, ਛੋਟਾ ਛੋਟਾ।
ਬਿਲਕੁਲ, ਬਾਪੂ ਜੀ ਦਾ ਕਹਿਣਾ ਵੀ ਜਿੰਨੇ ਚਿਰ ਜਾਨ ਹੈਗੀ ਆ, ਸਵਾਸ ਹੈਗੇ ਨੇ ਤੇ ਕੰਮ ਕਰਨਾ ਹੀ ਪੈਣਾ, ਰੋਟੀ ਕੰਮ ਕਰਕੇ ਹੀ ਖਾਣੀ ਆ। ਉਸ ਤਰ੍ਹਾਂ ਦੇ ਹਾਲਾਤ ਨੇ ਬਾਪੂ ਜੀ ਦੇ। ਠੰਡ ਹੋਣ ਦੇ ਬਾਵਜੂਦ ਤੁਸੀਂ ਦੇਖ ਸਕਦੇ ਬਾਪੂ ਜੀ ਹੱਥ ਜੋੜ ਰਹੇ ਨੇ, ਹੱਥਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਲੋਕ ਘਰਾਂ ਵਿੱਚ ਰਜਾਈਆਂ 'ਚ ਵੀ ਬੈਠੇ ਨੇ, ਪਰ ਬਾਪੂ ਜੀ ਦੀ ਮਜਬੂਰੀ ਹੈ ਬਾਪੂ ਰਣਜੀਤ ਸਿੰਘ ਦੀ ਵੀ ਉਹਨਾਂ ਨੂੰ ਕੰਮ ਕਰਨਾ ਪੈਂਦਾ ਆ, ਉਹਨਾਂ ਨੂੰ ਇੰਨੀ ਠੰਡ ਵਿੱਚ ਆ ਕੇ ਰੋਟੀ ਰੋਟੀ ਕਮਾਉਣੀ ਪੈਂਦੀ ਆ। ਆਹ ਤੁਸੀਂ ਦੇਖ ਸਕਦੇ ਹੋ ਪਲਾਸਟਿਕ ਦਾ ਸਮਾਨ, ਜੰਤਰੀ ਤੇ ਹੋਰ ਜਿਹੜਾ ਸਮਾਨ ਰੱਖਿਆ ਬਾਪੂ ਜੀ ਨੇ ਫੁੱਟਬਾਲ ਉੱਤੇ। ਅੰਮ੍ਰਿਤਸਰ ਕੈਂਟ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਆ ਅਤੇ ਬਾਪੂ ਜੀ ਡੇਲੀ ਆਉਂਦੇ ਨੇ ਅਤੇ ਸ਼ਾਮ ਨੂੰ 4 ਕੁ ਵਜੇ ਘਰੇ ਚਲੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਜਿਹੜੀ ਉਮਰੇ ਆਪਾਂ ਨੂੰ ਆਰਾਮ ਕਰਨਾ ਚਾਹੀਦਾ ਸੀ, ਉਸੇ ਉਮਰੇ ਬਾਪੂ ਜੀ ਕੰਮ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕੀ ਘਰਾਂ ਦੀਆਂ ਮਜਬੂਰੀਆਂ ਨੇ ਜਿਹੜੀਆਂ ਕਿ ਬੰਦੇ ਨੂੰ ਇੱਥੇ ਲੈ ਆਉਂਦੀਆਂ ਨੇ। ਹਾਂਜੀ ਵੀਰ ਜੀ, ਤੁਸੀਂ ਨਾਲ ਆਉਂਦੇ ਬਾਪੂ ਜੀ ਦੇ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਜੀ।
ਸਰਬਜੀਤ ਸਿੰਘ।
ਹਾਂਜੀ।
ਤੇ ਬਾਪੂ ਜੀ ਨੇ ਕਿੰਨਾ ਚਿਰ ਤੋਂ ਜਾਣਦੇ ਹੋ ਤੇ ਕਦੋਂ ਤੋਂ ਬਾਪੂ ਜੀ ਤੁਸੀਂ ਲਿਆਉਂਦੇ ਹੋ ਤੁਸੀਂ ਇਹਨਾਂ ਨੂੰ?
ਮੈਨੂੰ ਤਾਂ ਕੋਈ 4-5 ਮਹੀਨੇ ਹੋਈ ਚੱਲੇ ਲੈਂਦੇ ਨੂੰ।
ਅੱਛਾ।
ਹਾਂਜੀ।
ਤੇ ਮੈਨੂੰ ਦੱਸੋ ਵੀ ਲਿਆਉਂਦੇ ਕਿੱਥੋਂ ਆ ਬਾਪੂ ਜੀ ਨੇ, ਛੱਡ ਕੇ ਕਿੱਥੇ ਜਾਂਦੇ ਫਿਰ?
ਗੁਰੂ ਨਾਨਕਪੁਰਾ ਲਿਆਉਣਾ ਤੇ ਗੁਰੂ ਨਾਨਕਪੁਰਾ ਹੀ ਛੱਡ ਕੇ ਆਉਣਾ ਘਰ।
ਘਰੇ ਛੱਡ ਆਉਂਦੇ ਹੋ?
ਹਾਂਜੀ।
ਤੇ ਮੈਨੂੰ ਦੱਸੋ ਵੀ ਸਵੇਰੇ ਕਿੰਨੇ ਵਜੇ ਆ ਜਾਂਦੇ ਹੋ, ਸ਼ਾਮੀ ਕਿੰਨੇ ਵਜੇ ਲੈ ਕੇ ਜਾਂਦੇ ਫਿਰ?
ਹੁਣ ਵੇਖੋ ਕਿੰਨਾ ਟਾਈਮ ਹੋ ਗਿਆ, 1:30, 1 ਦਾ ਟਾਈਮ ਹੋ ਗਿਆ, 1:20 ਦਾ ਟਾਈਮ ਹੋ ਗਿਆ।
ਹਾਂਜੀ।
ਇਹਨਾਂ ਨੂੰ ਮੈਂ ਕੋਈ 11 ਕੁ ਵਜੇ ਨਾਲ ਗਿਆ ਘਰੋਂ ਲੈਣ। ਇਹਨਾਂ ਨੂੰ ਤਿਆਰ ਤੁਰ ਕਰਦਿਆਂ, ਲੀੜੇ ਕੱਪੜੇ ਪਾਉਣਾ ਮੈਂ ਆਪ ਹੀ। ਲੀੜੇ ਕੱਪੜੇ ਪਾ ਕੇ ਤੇ ਫਿਰ ਇਹਨਾਂ ਨੂੰ ਤਿਆਰ ਕਰਕੇ ਲਿਆਉਣਾ।
ਤੇ ਉੱਥੋਂ ਆਉਂਦੇ ਮੈਨੂੰ 50 ਰੁਪਏ ਦਿੰਦੇ ਤੇ ਇੱਥੋਂ ਜਾਂਦੇ ਵੀ 50 ਰੁਪਏ ਦਿੰਦੇ ਆ।
ਤੇ ਮੈਨੂੰ ਇਸ ਤੋਂ ਵੀ ਮਜਬੂਰੀ ਕੀ ਹੈ ਬਾਬਾ ਜੀ ਦੀ? ਇੰਨੀ ਉਮਰ ਹੋ ਚੁੱਕੀ ਆ, ਇਹ ਚੰਗੀ ਤਰ੍ਹਾਂ ਬੋਲਦੇ ਵੀ ਨਹੀਂ ਆ, ਠੀਕ ਵੀ ਨਹੀਂ ਲੱਗਦੇ, ਪਰ ਠੰਡ ਹੋਣ ਦੇ ਬਾਵਜੂਦ ਫਿਰ ਵੀ ਇੱਥੇ ਕੰਮ ਕਰਦੇ ਬੈਠੇ ਨੇ।
ਇਹ ਕੋਈ ਬਿਮਾਰੀ ਦੇ ਨਾਲ ਹੀ ਆ, ਕੋਈ ਬਿਮਾਰੀ ਦੇ ਨਾਲ ਲੱਤਾਂ ਨਹੀਂ ਚੱਲਦੀਆਂ ਤੇ ਮਜਬੂਰੀ ਨੂੰ ਕਰਦਾ ਕੰਮ ਕਰਦਾ ਕਰਦਾ। ਘਰੋਂ ਵੀ ਨਹੀਂ ਕੋਈ ਰੋਟੀ ਪਾਣੀ ਪੁੱਛਦਾ ਹੈਗਾ। ਮਾਂ ਇਹਦੀ ਆਪਣੀ ਮਤਈ ਆ ਤੇ ਇਹ ਪਹਿਲੇ ਟੱਬਰ ਚੋਂ ਹੈਗਾ।
ਅੱਛਾ, ਪਹਿਲੇ ਪਰਿਵਾਰ ਚੋਂ ਆਏ।
ਪਹਿਲੇ ਪਰਿਵਾਰ ਦੇ ਵਿੱਚੋਂ ਆ। ਵਿਆਹ ਹੋਇਆ ਹੈ ਤੇ ਵਿਆਹ ਵਾਲੀ ਵੀ ਘਰ ਦੀ ਛੱਡ ਕੇ ਚਲ ਗਈ ਆ। ਬੱਚਾ ਬੁੱਚਾ ਕੋਈ ਨਹੀਂ ਹੈਗਾ। ਤੇ ਫਿਰ ਇਹਦੇ ਡੈਡੀ ਨੇ ਆਪਣੀ ਮਾਸੀ ਲੈਣ ਦੀ, ਆਪਣੀ ਸਾਲੀ ਲੈਣ ਦੀ।
ਅੱਛਾ।
ਸਾਲੀ ਲੈ ਦੀ, ਇਹਦੀ ਤੇ ਮਾਸੀ ਲੱਗੀ ਹੋਈ ਨਾ, ਸਾਲੀ ਲੈਣ ਦੀ, ਉਹਦੇ ਵਿੱਚੋਂ ਬੱਚੇ ਹੋਏ ਨੇ।
ਹਾਂ।
ਉਹ ਨਹੀਂ ਕੋਈ ਜਾਣਦੇ, ਕੋਈ ਪੁੱਛਦੇ, ਮਾਂ ਮਤਈ ਆ ਤੇ ਰੋਟੀ ਦੇਤੀ, ਨਹੀਂ ਤੇ ਆਪਣੀ ਰੋਟੀ ਖਾਂਦਾ ਆ, ਆਪਣੀ ਕਮਾਉਂਦਾ ਤੇ ਆਪਣੀ ਖਾਂਦਾ।
ਮੈਨੂੰ ਦੱਸੋ ਵੀ ਬੁੱਢੀ ਉਮਰੇ ਫਿਰ ਕਿਸ ਤਰ੍ਹਾਂ ਰੋਟੀ ਖਾਂਦੇ ਨੇ? ਅਸੀਂ ਦੇਖਿਆ ਚੰਗੀ ਤਰ੍ਹਾਂ ਚੱਲ ਫਿਰ ਨਹੀਂ ਸਕਦੇ, ਹੱਥ ਪੈਰ ਵੀ ਨਹੀਂ ਕੰਮ ਕਰਦੇ, ਤੇ ਫਿਰ ਕਿਸ ਤਰ੍ਹਾਂ ਰੋਟੀ ਪਾਣੀ ਬਣਾਉਂਦੇ, ਕਿਸ ਤਰ੍ਹਾਂ ਖਾਂਦੇ ਨੇ?
ਰੋਟੀ ਪਾਣੀ ਇਹ ਵੀ ਮੁੱਲ ਹੀ ਲੈ ਜਾਂਦਾ ਹੈਗਾ ਇਹ। ਸਲਾਮਾਬਾਦ ਮੁੱਲ ਲੈ ਜਾਂਦਾ, ਸਬਜ਼ੀ ਭਾਜੀ ਰੋਟੀ ਪਾਣੀ ਮੁੱਲ ਲੈ ਜਾਂਦਾ। ਮੁੱਲ ਫਿਰ ਆਪਣਾ ਹੌਲੀ ਹੌਲੀ ਖਾਂਦਾ ਰਹਿੰਦਾ, ਮੁੱਲ ਹੀ ਖੜਦਾ ਆ। ਤੇ
ਤੇ ਮੈਨੂੰ ਦੱਸੋ ਵੀ ਸਵੇਰੇ ਆ ਜਾਂਦੇ ਜਿਵੇਂ 11 ਵਜੇ, ਸ਼ਾਮੀ 4-5 ਵਜੇ ਘਰ ਚਲੇ ਜਾਂਦੇ ਨੇ, ਕੋਈ ਦਿਹਾੜੀ ਦੂੜੀ ਪੈਂਦੀ ਆ, ਕੋਈ ਕੰਮਕਾਰ ਚੱਲਦਾ, ਲੋਕ ਆ ਕੇ ਸਮਾਨ ਲੈ ਕੇ ਜਾਂਦੇ ਨੇ ਇਹਨਾਂ ਕੋਲ?
ਸਮਾਨ ਲੈ ਜਾਂਦੇ ਕੋਈ ਥੋੜ੍ਹਾ ਬਹੁਤਾ ਆਪਣਾ, ਬਾਕੀ ਵੀ ਇਹ ਕੋਈ ਸੇਵਾ ਪਾਣੀ ਪੁੰਨ ਦਰਸ਼ਨਾ ਵੀ ਕੋਈ ਦੇ ਜਾਂਦਾ, ਕੋਈ ਕੋਈ ਮਦਦ ਕਰ ਜਾਂਦਾ, ਕੋਈ 100 ਦੀ ਕੋਈ 50 ਦੀ ਮਦਦ ਕਰ ਦਿੰਦਾ।
ਦੇ ਜਾਂਦਾ, ਮਦਦ ਕਰ ਜਾਂਦਾ।
ਬਸ ਇਹੀ ਆ। ਮਸ਼ੀਨ 'ਤੇ ਭਾਰ ਤੋਲਦਾ ਆ, ਉਹ 10 ਰੁਪਏ ਦੇ ਦਿੰਦਾ, ਕੋਈ 20 ਦਿੰਦਾ, ਕੋਈ ਨਹੀਂ ਵੀ ਤੋਲਦੇ ਤੇ ਉਹ ਉੱਦਾਂ ਖੁਸ਼ੀ ਨਾਲ ਦੇ ਦਿੰਦੇ ਆ। ਤੇ ਬਜ਼ੁਰਗ ਹੋਣ ਦੇ ਨਾਤੇ ਕਰਕੇ ਕੋਈ ਇਹਨੂੰ ਪੁੱਛਦੇ, ਚਾਹ ਪਾਣੀ ਵੀ ਚੱਲ ਪਿਆ ਦਿੰਦੇ ਆ।
ਤੇ ਮੈਨੂੰ ਦੱਸੋ ਵੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਲੋਕ ਲੰਘਦੇ ਨੇ ਰਾਹ ਇੱਥੋਂ ਦੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਆਪਣੇ ਨੂੰ, ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਅਪੀਲ ਕਿ ਕੁਝ ਨਹੀਂ, ਕਿਸੇ ਨੂੰ ਆਵਾਜ਼ ਥੋੜ੍ਹਾ ਮਾਰਨੀ ਆ ਵੀ ਗਾਹਕ ਨੂੰ ਕਿਸੇ ਨੂੰ ਆਵਾਜ਼ ਨਹੀਂ ਮਾਰਨੀ ਵੀ ਆਹ ਸੌਦਾ ਲੈ ਜਾਓ, ਆਹ ਸੌਦਾ। ਗਾਹਕ ਵੇਖ ਕੇ ਆਪਣੀ ਮਰਜ਼ੀ ਨਾਲ ਲੈ ਜਾਂਦਾ ਤੇ ਆਪਣੀ ਮਰਜ਼ੀ ਨਾਲ ਪੈਸੇ ਦੇ ਜਾਂਦਾ, ਵੱਧ ਵੀ ਦੇ ਜਾਂਦਾ। ਹਾਂ, ਤੇ ਤਰਸ ਖਾ ਲੈਂਦੇ ਬਜ਼ੁਰਗ ਬੰਦੇ ਕਰਕੇ।
ਤੇ ਮੈਨੂੰ ਦੱਸੋ ਵੀ ਕਿਸ ਤਰ੍ਹਾਂ ਮਦਦ ਹੋਣੀ ਚਾਹੀਦੀ ਬਾਪੂ ਦੀ, ਤਾਂ ਜੋ ਕਿ ਬਾਪੂ ਦਾ ਰੋਟੀ ਪਾਣੀ ਚੱਲ ਸਕੇ, ਰੋਜੀ ਰੋਟੀ ਚੱਲ ਸਕੇ, ਬਾਪੂ ਦੇ ਹਾਲਾਤ ਜਿਹੜੇ ਚੰਗੇ ਹੋ ਸਕਣ।
ਹਾਲਾਤ ਚੰਗੇ ਇੱਦਾਂ ਆ ਵੀ ਮਾਂ ਪਿਓ ਇਹਦਾ ਬੱਚੇ ਵੀ ਪੁੱਛਣ, ਇਹਦੇ ਧੀਏ ਪੁੱਛਣ, ਇਹਦੇ ਭਰਾ ਪੁੱਛਣ, ਇਹਦੀ ਮਾਂ ਵੀ ਪੁੱਛੇ, ਰੋਟੀ ਪਾਣੀ ਪਕਾ ਕੇ ਦਵੇ। ਤੇ ਇਸ ਉਮਰ ਪੁੰਨ ਆ ਜੇ ਰੋਟੀ ਪਾਣੀ ਪਕਾ ਕੇ ਦਊਗੀ ਵੀ ਇਹ ਕੀ ਪਤਾ ਕਿੰਨੇ ਦਿਨ ਆ, 10 ਦਿਨ ਆ, 20 ਦਿਨ ਆ, ਸਾਲ ਆ। ਤੇ ਬਜ਼ੁਰਗ ਹੈਗਾ ਆ, ਤੁਰਿਆ ਜਾਂਦਾ ਲੱਤਾਂ ਤੋਂ, ਇਹਦਾ ਵੈਸੇ ਕੋਈ ਇਤਬਾਰ ਹੀ ਕੋਈ ਨਹੀਂ ਹੈਗਾ। ਇਹਨੂੰ ਚੁੱਕ ਕੇ ਮੈਂ ਬਿਠਾਉਣਾ, ਚੁੱਕ ਕੇ ਫੇਰ ਲੱਦਦਾ, ਪਿਸ਼ਾਬ ਵੀ ਇਹਨੂੰ ਚੁੱਕ ਕੇ ਕਰਾਉਣਾ, ਲੀੜਾ ਕੱਪੜਾ ਵੀ ਇਹਨੂੰ ਪਾਉਣਾ, ਸਵੇਰੇ ਲਿਆਉਣਾ ਵੀ ਆ, ਸ਼ਾਮੀ ਖੜਦਾ ਵੀ ਆ, 4 ਵਜੇ ਲੈ ਜਾਂਦਾ, ਕਿਸੇ ਵੇਲੇ 3 ਵਜੇ ਵੀ ਆ।
ਅਸੀਂ ਦੇਖਿਆ ਵੀ ਬਾਪੂ ਜੀ ਕੋਈ ਚੰਗੀ ਤਰ੍ਹਾਂ ਬੋਲਿਆ ਵੀ ਨਹੀਂ ਜਾਂਦਾ, ਉਹਨਾਂ ਦੇ ਜ਼ਬਾਨ ਜਿਹੜੀ ਥਥਲਾਉਂਦੀ ਆ, ਕੀ ਹੋਇਆ ਕੀ ਆ, ਚੰਗੀ ਤਰ੍ਹਾਂ ਬੋਲ ਕਿਉਂ ਨਹੀਂ ਪਾਉਂਦੇ ਉਹ?
ਬੋਲ ਇਸ ਕਰਕੇ ਨਹੀਂ ਪਾਉਂਦੇ, ਕੋਈ ਬਿਮਾਰੀ ਕਰਕੇ ਨਹੀਂ ਪਾਉਂਦੇ ਬੋਲ।
ਹੂੰ
ਬਿਮਾਰੀ ਉਹ ਤੋਂ ਬਿਮਾਰੀ ਦੀ ਹਾਲਤ ਦੇ ਵਿੱਚ ਕੋਈ ਇਹਨਾਂ ਨੂੰ ਤਥਾ ਪੈ ਗਿਆ, ਥਥਾ ਪੈ ਗਿਆ ਬਿਮਾਰੀ ਦੇ ਹਾਲਤ ਵਿੱਚ, ਚੰਗੀ ਤਰ੍ਹਾਂ ਕੋਈ ਇਲਾਜ ਵੀ ਨਹੀਂ ਹੋਇਆ ਤੇ ਬਿਮਾਰੀ ਦੇ ਹਾਲਤ ਵਿੱਚ ਇਹਨੂੰ ਜ਼ੁਬਾਨ ਥਥਾਉਣ ਲੱਗ ਪਈ, ਵਲ ਪੈਣ ਲੱਗ ਪਿਆ।
ਹੂੰ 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 ਗੱਲ ਕਰ ਲਾ ਪਿਆ।
ਹਾਂ,
ਤੇ ਮੈਨੂੰ ਇਹ ਦੱਸੋ ਵੀ ਬਾਪੂ ਦੇ ਕੋਈ ਹੋਰ ਭੈਣ ਭਰਾ ਰਿਸ਼ਤੇਦਾਰ ਕੋਈ ਨਹੀਂ ਕੋਈ ਸਾਥ ਦਿੰਦਾ, ਕੋਈ ਨਹੀਂ ਲੈ ਕੇ ਜਾਂਦਾ ਇਹਨਾਂ ਨੂੰ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਇਹਨਾਂ ਨੂੰ? ਬੁੱਢੇ ਇਸ ਸਮੇਂ ਜਿੱਥੇ ਆਰਾਮ ਕਰਨਾ ਚਾਹੀਦਾ ਵਾ, ਉਹ ਮਿਹਨਤ ਕਰਦੇ ਪਏ, ਕੰਮ ਕਰਦੇ ਪਏ ਨੇ।
ਕੋਈ ਮਦਦ ਨਹੀਂ ਕਰਦਾ, ਆਪਣੇ ਭਰਾ ਦੇ ਬੇਗਾਨੇ ਆ, ਮਾਂ ਮਤਈ ਆ।
ਹੂੰ
ਘਰ ਵਿੱਚ ਇੱਕ ਦੂਜੇ ਨਾਲ ਬੋਲ ਚਾਲ ਮਾੜਾ ਚੰਗਾ ਹੁੰਦਾ ਰਹਿੰਦਾ।
ਹੂੰ
ਇਹਦਾ ਇਹ ਵੀ ਕਰ ਲੈਂਦਾ, ਉਹਨਾਂ ਨਾਲ ਉਹ ਵੀ ਕਰ ਲੈਂਦੇ ਆ, ਤੇ ਇਸੇ ਤਰ੍ਹਾਂ ਹੀ
ਹੂੰ
ਪੈਰ ਦੀ ਤਾਂ ਹੋਣੀ ਹੈ।
ਟਾਈਮ ਪਾਸ ਚੱਲਦਾ ਰਹਿੰਦਾ। ਆਪਣੇ ਕਮਾਉਂਦਾ ਤੇ ਆਪਣੇ ਖਾਂਦਾ। ਤੇ ਮਾਂ ਪਿਓ ਜਿਹੜਾ ਆ ਵੀ ਮਾਂ ਹੈਗੀ ਆ, ਭਰਾ ਵੀ ਚਲੋ ਕਿਸੇ ਵੇਲੇ ਭਰਾ ਨਾਲ ਵੀ ਮਾੜਾ ਚੰਗਾ ਬੋਲ ਕਰ ਜਾਂਦਾ ਤੇ ਮਾਂ ਵੀ ਕਰ ਲੈਂਦੀ ਇਹਦੇ ਨਾਲ ਬੋਲ।
ਪਰ ਕੀ ਲੱਗਦਾ ਨਹੀਂ ਵੀ ਇਸ ਉਮਰੇ ਜਿੱਥੇ ਆਰਾਮ ਕਰਨਾ ਚਾਹੀਦਾ ਸੀ, ਮਜਬੂਰੀਆਂ ਕਰਕੇ ਇਹਨਾਂ ਨੂੰ ਕੰਮ ਕਰਨਾ ਪੈਂਦਾ ਆ, ਬੁਢਾਪੇ ਦਾ ਸਹਾਰਾ ਕੋਈ ਨਹੀਂ ਹੈ, ਨਾ ਧੀਆਂ ਪੁੱਤ ਨੇ, ਨਾ ਕੋਈ ਰਿਸ਼ਤੇਦਾਰ ਭੈਣ ਭਰਾ, ਕੋਈ ਨਹੀਂ ਸਾਥ ਦੇ ਰਿਹਾ। ਕੀ ਲੱਗਦਾ ਇੰਨੀ ਠੰਡ ਵਿੱਚ ਕਿਤੇ ਇਹਨਾਂ ਦੀ ਜਾਨ ਹੀ ਜਾ ਸਕਦੀ ਹੈ, ਕਿਤੇ ਨੁਕਸਾਨ ਵੀ ਹੋ ਸਕਦਾ ਇਹਨਾਂ ਦਾ?
ਜਾਨ ਵੀ ਜਾ ਸਕਦੀ ਠੰਡ 'ਚ, ਨੁਕਸਾਨ ਵੀ ਹੋ ਸਕਦਾ ਆ,
ਠੰਡ ਮੋੜਦੀ ਆ।
ਹੂੰ ਹੂੰ
ਸਭ ਕੁਝ ਹੋ ਸਕਦਾ ਆ। ਤੇ ਮਾਂ ਨੂੰ ਚਾਹੀਦਾ ਵੀ ਇਹਨੂੰ ਨਿਕਲਣ ਨਾ ਦੇਵੇ, ਇਹਨੂੰ ਚਾਹੀਦੀ 4 ਦਿਨ ਇਹਦੀ ਸੇਵਾ ਪਾਣੀ ਕਰੇ, ਰੋਟੀ ਪਾਣੀ ਦੇਵੇ।
ਹੂੰ ਹੂੰ
ਕੋਈ ਦੱਸ ਉਹਨੂੰ ਕੋਈ ਸਮਝਾਉਣ ਵਾਲਾ ਨਹੀਂ ਹੈਗਾ, ਕੋਈ ਆਂਢ ਗੁਆਂਢ ਗਲੀ ਵਾਲਾ ਕੋਈ ਕਹਿ ਨਹੀਂ ਸਕਦਾ।
ਹੂੰ
ਇਹਨੇ ਮਾਂ ਨੂੰ ਵੀ ਚਲੋ ਮਾੜਾ ਚੰਗਾ ਬੋਲ ਦੇਣਾ ਆ ਗੁੱਸੇ 'ਚ, ਇਹ ਵੀ ਅੜਬ ਹੈਗਾ, ਥੋੜ੍ਹਾ ਅੜਬ ਹੈਗਾ, ਗੱਲ ਵੀ ਨਹੀਂ ਜਰਦਾ।
ਹੂੰ ਅੱਛਾ। ਹੂੰ
ਤੇ ਮਾਂ ਵੀ ਨਹੀਂ ਜਰਦੀ, ਨਾ ਇਹ ਜਰਦਾ, ਉਹ ਵੀ ਗਾੜੀਓਂ ਲੜ ਪੈਂਦੀ ਆ, ਬੋਲ ਜਾਂਦਾ ਮਾੜਾ ਚੰਗਾ, ਇਹ ਵੀ ਮਾੜੀ ਚੰਗੀਆਂ ਗੱਲਾਂ ਬਾਤਾਂ ਕਰ ਜਾਂਦਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਅੰਮ੍ਰਿਤਸਰ ਦੇ ਕੈਂਟ ਦੀਆਂ। ਸਰਦਾਰ ਰਣਜੀਤ ਸਿੰਘ ਬਾਪੂ ਜਿਹੜੇ ਕਿ ਉਮਰ ਇਹਨਾਂ ਦੀ 63 ਸਾਲ ਹੋ ਚੁੱਕੀ ਆ, ਪਰ ਅੱਜ ਵੀ ਕੰਮ ਕਰਨ ਵਾਸਤੇ ਮਜਬੂਰ ਨੇ, ਕਿਉਂਕਿ ਜਿਵੇਂ ਦੱਸਿਆ ਵੀਰ ਨੇ ਵੀ ਬਾਪੂ ਦੇ ਘਰੇ ਕੋਈ ਹੈ ਨਹੀਂ ਆ, ਨਾ ਬਾਪੂ ਦਾ ਧੀ ਪੁੱਤ ਆ, ਨਾ ਘਰ ਵਾਲੀ ਆ, ਇੱਕ ਮਤਰੇਈ ਮਾਂ ਆ ਸਿਰਫ। ਬਾਕੀ ਉਹਨਾਂ ਦੇ ਬੱਚੇ ਨੇ ਬਾਪੂ ਦੇ ਜਿਹੜੇ ਕਿ ਭੈਣ ਭਰਾ ਨੇ, ਉਹ ਉਹਨਾਂ ਨਾਲ ਨਹੀਂ ਬਹੁਤਾ ਬੋਲਚਾਲ ਹੁੰਦਾ। ਪਰ ਬਾਪੂ ਦੀ ਮਜਬੂਰੀ ਆ ਕੰਮ ਕਰਨ ਦੀ, ਕਿਉਂਕਿ ਜੇਕਰ ਕੰਮਕਾਰ ਨਹੀਂ ਕਰੂਗਾ ਤੇ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਬਾਪੂ ਜੀ ਕਿਹੜੇ ਹਾਲਾਤਾਂ ਵਿੱਚ ਰਹਿੰਦੇ ਨੇ। ਠੰਡ ਬੜੀ ਆ, ਕੰਮ ਰਹੇ ਨੇ, ਤੁਸੀਂ ਦੇਖ ਸਕਦੇ ਹੋ ਹੱਥ ਵੇਖੋ ਬਾਪੂ ਜੀ ਦੇ, ਪਰ ਘਰ ਵਿੱਚ ਰੋਜੀ ਰੋਟੀ ਕਮਾਉਣ ਵਾਲਾ ਕੋਈ ਨਹੀਂ ਆ। ਬਾਪੂ ਜੀ ਖੁਦ ਹੀ ਕੰਮ ਕਰਨਾ ਪੈਂਦਾ ਆ, ਖੁਦ ਹੀ ਮਜਬੂਰੀ ਵਿੱਚ ਇਹਨਾਂ ਨੂੰ ਜਿਹੜਾ ਕਿ ਪਰਿਵਾਰ ਲਈ ਰੋਜੀ ਰੋਟੀ ਕਮਾਉਣੀ ਆ, ਖੁਦ ਹੀ ਜਾ ਕੇ ਬਣਾਉਂਦੇ ਨੇ ਤੇ ਖੁਦ ਹੀ ਲੈ ਕੇ ਜਾਂਦੇ ਨੇ। ਤੇ ਤੁਸੀਂ ਦੇਖਿਆ ਵੀ ਵੀਰ ਦਾ ਕਹਿਣਾ ਵੀ ਇਹਨਾਂ ਦੇ ਕੱਪੜੇ ਵਗੈਰਾ ਇਹੋ ਵੀਰ ਬਦਲਦਾ, ਇਹਨਾਂ ਦੇ ਲਾਗੇ ਜਿਹੜੀ ਸੇਵਾ ਪਾਣੀ ਇਹੋ ਕਰਦਾ, ਕਿਉਂਕਿ ਹੋਰ ਕੋਈ ਨਹੀਂ ਹੈਗਾ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਕਿ ਬਾਪੂ ਦਾ ਕੋਈ ਸਾਥ ਦੇ ਸਕੇ, ਤਾਂ ਜੋ ਕਿ ਬਾਪੂ ਨੂੰ ਕੀ ਬਾਂਹ ਫੜ ਸਕੇ, ਬਾਪੂ ਦਾ ਕੋਈ ਪਾਲਣ ਪੋਸ਼ਣ ਕਰ ਸਕੇ। ਵੀਰ, ਇੱਕ ਮੋਬਾਈਲ ਨੰਬਰ ਹੈਗਾ ਬਾਪੂ ਦਾ ਜਾਂ ਤੁਹਾਡਾ ਕੋਈ, ਜਿੱਥੇ ਵੀ ਕੋਈ ਫੋਨ ਕਰ ਸਕੇ, ਸੰਪਰਕ ਕਰ ਸਕੇ?
ਨਹੀਂ, ਮੋਬਾਈਲ ਨੰਬਰ ਨਹੀਂ ਮੇਰੇ ਕੋਲ ਹੈਗਾ ਕੋਈ। ਮੋਬਾਈਲ ਚਾਰਜ ਮੈਂ ਲਾਇਆ ਸੀ ਘਰ, ਮੈਂ ਘਰੋਂ ਲੈ ਕੇ ਨਹੀਂ ਆਇਆ, ਨਾ ਬਾਪੂ ਕੋਲ ਹੀ ਹੈਗਾ ਆ ਤੇ ਨਾ ਮੇਰੇ ਕੋਲ ਮੋਬਾਈਲ। ਮੋਬਾਈਲ ਮੇਰੇ ਕੋਲ ਹੈਗਾ ਪਰ ਘਰ ਹੈਗਾ, ਤੇ ਬਾਪੂ ਕੋਲ ਤਾਂ ਹੈਗਾ ਨਹੀਂ ਨਾ।
ਤੇ ਮੈਨੂੰ ਇਸ ਵੀ ਬਾਪੂ ਨਾਲ ਜੇ ਕੋਈ ਮਦਦ ਕਰਨੀ ਹੋਵੇ, ਕਿੱਥੇ ਕੀਤੀ ਜਾ ਸਕਦੀ? ਬਾਪੂ ਕਿੱਥੇ ਮਿਲਦਾ ਜੇ ਕਿ ਮਿਲਣਾ ਹੋਵੇ? ਬਾਪੂ ਦਾ ਕੋਈ ਘਰ-ਬਾਰ ਆਪਣਾ ਕਿ ਜਾਂ ਬਾਪੂ ਦਾ ਕਿਰਾਏ ਤੇ ਆ?
ਤੇ ਬਾਪੂ ਦਾ ਘਰ ਤੇ ਆਪਣੇ ਕਮਰਾ ਆ, ਉਹ ਆਪਣੇ ਕਮਰੇ 'ਚ ਰਹਿੰਦਾ। ਮਾਂ ਦੇ ਭਰਾ ਆਪਣੇ ਕਮਰੇ 'ਚ ਰਹਿੰਦੇ ਆ ਤੇ ਇਹਦਾ ਆਪਣਾ ਕਮਰੇ 'ਚ ਰਹਿੰਦਾ।
ਭਰਾ ਵਿਆਹੇ ਆ?
ਇਹ ਜੁੱਲਾ ਬਿਸਤਰੀ ਜੋ ਕੁਝ ਆ, ਖਾਣਾ ਦਾਣਾ ਸਾਰਾ ਇਹਦਾ ਆਪਣਾ ਹੀ ਆ।
ਭਰਾ ਵਿਆਹੇ ਆ?
ਭਰਾ ਵਿਆਹੇ ਆ, ਭਤੀਜੀਆਂ ਭਤੀਜੇ ਆ। ਹਾਂਜੀ, ਦੋ ਭਰਾ ਆ, ਭਤੀਜੀਆਂ ਭਤੀਜੇ ਆ ਤੇ ਮੇਰੀ ਮਾਂ ਆ।
ਬਹੁਤ ਬਹੁਤ ਧੰਨਵਾਦ ਜੀ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਬਾਪੂ ਦਾ ਕੀ ਘਰ-ਬਾਰ ਜਿਹੜਾ ਬਣ ਸਕੇ, ਬਾਪੂ ਦੀ ਅਸਲ ਵਿੱਚ ਜਿਹੜੇ ਬੁਢਾਪੇ ਦੀ ਉਮਰ ਵਿੱਚ ਕੋਈ ਸਾਥ ਦੇ ਸਕੇ, ਤਾਂ ਜੋ ਕਿ ਜਿਹੜਾ ਉਹ ਕੰਮ ਕਾਰ ਬਾਪੂ ਨਾਲ ਚੱਲ ਸਕੇ ਤੇ ਬੁੱਢੇ ਉਮਰੇ ਜਿਹੜਾ ਆਰਾਮ ਕਰ ਸਕਣ ਬਾਪੂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।